ਭੁਯੰਗ ਪ੍ਰਿਆਤ ਛੰਦ। ਤਬੈ ਮੁਕਲੇ ਦੂਤ ਲੰਕੇਸ ਆਪਯੰ। ਤਦੋਂ ਰਾਵਣ ਨੇ ਆਪਣੇ ਦੂਤ ਕੈਲਾਸ਼ ਉੱਤੇ ਭੇਜ ਦਿੱਤੇ। ਮਨੰਗ ਬਚ ਕਰਮੰ ਸਿਵੰ ਜਾਪ ਜਪੰ। ਜੋ ਮਨ, ਬਾਣੀ ਅਤੇ ਸਰੀਰ ਕਰਕੇ ਸ਼ਿਵ ਦੇ ਜਾਪ ਨੂੰ ਜਪਣ ਲੱਗੇ। ਸਭੈ ਮੰਤਰਹੀਨੰ ਸਮੈ ਅੰਤ ਕਾਲੰ। ਪਰ ਜਦੋਂ ਅੰਤ ਦਾ ਸਮਾਂ ਆ ਜਾਵੇ ਤਾਂ ਸਾਰੇ ਮੰਤਰ ਨਿਸਫਲ ਹੋ ਜਾਂਦੇ ਹਨ। ਭਜੋ ਏਕ ਚਿਤੰ ਸੋ ਕਾਲੰ ਕਿਰਪਾਲੰ। ਇਸ ਲਈ ਇੱਕ ਚਿੱਤ ਹੋ ਕੇ ਉਸ ਕਿਰਪਾਲੂ ਕਾਲ ਦਾ ਸਿਮਰਨ ਕਰੋ। ਰਥੀ ਪਾਇਕੰ ਦੰਤ ਪੰਤੀ ਅਨੰਤੰ। ਫਿਰ ਰੱਥਾਂ ਵਾਲੇ ਸੂਰਮੇ, ਪੈਦਲ ਸੂਰਮੇ ਅਤੇ ਅਨੇਕਾਂ ਹੀ ਹਾਥੀਆਂ ਦੀਆਂ ਕਤਾਰਾਂ। ਚਲੇ ਪਖਰੇ ਬਾਜ ਰਾਜੰ ਸੋ ਪੰਤੰ। ਪਾਖਰਾਂ ਨਾਲ ਸੱਜੇ ਰਾਜ ਘੋੜਿਆਂ ਵਾਲੇ ਸੂਰਮੇ ਵੀ ਕੁੰਭਕਰਨ ਨੂੰ ਜਗਾਉਣ ਲਈ ਤੁਰ ਪਏ। ਧਸੇ ਨਾਸਕਾ ਸ਼ਰੋਣ ਮਜੰ ਸੋ ਬੀਰੰ। ਉਹ ਕੁੰਭਕਰਨ ਦੀਆਂ ਨਾਸਾਂ ਅਤੇ ਕੰਨਾਂ ਦੇ ਅੰਦਰ ਚਲੇ ਗਏ। ਬਜੇ ਕਾਨਰੇ ਡੰਕ ਡੋਰੂ ਨਫੀਰੰ। ਅਤੇ ਡੰਕ, ਡੋਰੂ ਅਤੇ ਧੌਂਸੇ ਕਾਨੜੇ ਰਾਗ ਵਿੱਚ ਵਜਾਣ ਲੱਗੇ। ਬਜੈ ਲਾਗ ਬਾਦੰ ਨਿਨਾਦੰਤ ਵੀਰੰ। ਵਾਜਿਆਂ ਨੂੰ ਸੂਰਮਿਆਂ ਨੇ ਕੰਨ ਪਾੜਨ ਵਾਲੀ ਸੁਰ ਵਿੱਚ ਵਜਾਉਣਾ ਸ਼ੁਰੂ ਕੀਤਾ। ਉਠੈ ਗਦ ਸਦੰ ਨਿਨੰਦੰ ਨਫੀਰੰ। ਧੌਂਸਿਆਂ ਵਿੱਚੋਂ ਚੀਰਵੀਂ ਸੁਰ ਨਿਕਲਣ ਲੱਗੀ। ਭੇ ਆਕੁਲੰ ਵਿਆਕਲੰ ਛੋਰ ਭਾਗਿਅੰ। ਜਿਸ ਦੀ ਆਵਾਜ਼ ਨਾਲ ਵਿਆਕੁਲ ਹੋ ਕੇ ਲੋਕੀ ਆਪਣਾ ਸਥਾਨ ਛੱਡ ਕੇ ਭੱਜ ਗਏ। ਬਲੀ ਕੁੰਭ ਕਾਨੰ ਤਉ ਨਾਹੇ ਜਾਗੀਆਂ। ਪਰ ਤਾਂ ਵੀ ਕੁੰਭਕਰਨ ਸੂਰਮਾ ਨਾ ਜਾਗਿਆ। ਚਲੇ ਛਾੜ ਕੈ ਆਸ ਪਾਸੰ ਨਿਰਾਸੰ। ਜਾਗਣ ਦੀ ਆਸ ਨੂੰ ਛੱਡ ਕੇ ਨਿਰਾਸ਼ ਹੋਏ ਸੂਰਮੇ ਉਸ ਕੋਲੋਂ ਚਲੇ ਗਏ। ਭੇ ਭਰਾਤ ਕੇ ਜਾਗਬੇ ਕੇ ਉਦਾਸੰ। ਭਰਾ ਦੇ ਨਾ ਜਾਗਣ ਕਰਕੇ ਰਾਵਣ ਉਦਾਸ ਹੋ ਗਿਆ। ਤਬੈ ਦੇਵ ਕੰਨਿਆ ਕਰਿਓ ਗੀਤ ਗਾਨੰ। ਤਦੇ ਦੇਵ ਕੰਨਿਆਵਾਂ ਨੇ ਗੀਤ ਗਾਣੇ ਸ਼ੁਰੂ ਕਰ ਦਿੱਤੇ। ਉਠਿਓ ਦੇਵ ਦੋਖੀ ਗਦਾ ਲੀਸ ਪਾਨੰ। ਜਿਨ੍ਹਾਂ ਦੀ ਆਵਾਜ਼ ਸੁਣ ਕੇ ਦੇਵਤਿਆਂ ਦਾ ਵੈਰੀ ਕੁੰਭਕਰਨ ਜਾਗ ਪਿਆ। ਉਸ ਨੇ ਹੱਥ ਵਿੱਚ ਗਦਾ ਧਾਰਨ ਕਰ ਲਈ। ਕਰੋ ਲੰਕ ਦੇਸੰ ਪ੍ਰਵੇਸੰਤ ਸੂਰੰ।
ਲੰਕਾ ਵਿੱਚ ਸੂਰਮੇ ਕੁੰਭਕਰਨ ਨੇ ਪ੍ਰਵੇਸ਼ ਕੀਤਾ। ਬਲੀ ਬੀਸ ਬਾਹੰ ਮਹਾਸ਼ਸਤਰ ਪੂਰੰ। ਜਿਸ ਨਾਲ ਵੀਹਾਂ ਬਾਹਾਂ ਵਾਲਾ ਰਾਵਣ ਸੂਰਮਾ ਹੈ ਅਤੇ ਜੋ ਵੱਡੇ ਸ਼ਸਤਰਾਂ ਨਾਲ ਸਜਿਆ ਹੋਇਆ ਹੈ। ਕਾਰੈ ਲਾਗ ਮੰਤਰੰ ਕੁਮੰਤਰੰ ਵਿਚਾਰੰ। ਫਿਰ ਦੋਵੇਂ ਕੁਮੰਤਰ ਰੂਪ ਮੰਤਰ ਨੂੰ ਵਿਚਾਰਨ ਲੱਗੇ। ਇਤੈ ਉਚਰੇ ਬੈਨ ਭਰਾਤੰ ਲੁਝਾਰੰ। ਰਾਵਣ ਨੇ ਜੁਝਾਰੂ ਭਰਾ ਕੁੰਭਕਰਨ ਨੂੰ ਸਾਰੀ ਗੱਲ ਦੱਸ ਦਿੱਤੀ। ਜਲੰ ਗਾਗਰੀ ਸਪਤ ਸਹੰਸਰ ਪੂਰੰ। ਪਾਣੀ ਦੀਆਂ ਭਰੀਆਂ ਹੋਈਆਂ ਸੱਤ ਹਜ਼ਾਰ ਗਾਗਰਾਂ ਨਾਲ ਮੁਖੰਗ ਪੁੱਛ ਲਿਓ ਕੁੰਭਕਾਨੰ ਕਰੂਰੰ। ਕੁੰਭਕਰਨ ਨੇ ਆਪਣਾ ਭਿਆਨਕ ਮੂੰਹ ਪੂੰਝ ਲਿਆ। ਕੀਓ ਮਾਸ ਹਾਰੰ ਮਹਾਮਦਯ ਪਾਨੰ। ਫਿਰ ਮਾਸ ਦਾ ਆਹਾਰ ਕੀਤਾ ਅਤੇ ਬਹੁਤ ਸਾਰੀ ਸ਼ਰਾਬ ਪੀ ਲਈ। ਉਠਿਓ ਲੈ ਗਦਾ ਕੋ ਭਰਿਓ ਵੀਰ ਮਾਨੰ। ਗੌਰਵ ਨਾਲ ਭਰਿਆ ਸੂਰਮਾ ਗਦਾ ਲੈ ਕੇ ਖੜਾ ਹੋ ਗਿਆ। ਭਜੀ ਬਾਨਰੀ ਭੇਖ ਸੈਨਾ ਅਪਾਰੰ। ਜਿਸ ਨੂੰ ਵੇਖ ਕੇ ਬੰਦਰਾਂ ਦੀ ਅਪਾਰ ਸੈਨਾ ਭੱਜ ਗਈ। ਤਰਸੈ ਜੂਥ ਪੈ ਜੂਥ ਯੋਧਾ ਜੁਝਾਰੰ। ਜੁਝਾਰੂ ਯੋਧਿਆਂ ਦੇ ਦਲਾਂ ਦੇ ਦਲ ਡਰ ਗਏ। ਉਠੈ ਗਦ ਸਦੰ ਨਿਨੰਦਤ ਵੀਰੰ। ਸੂਰਮਿਆਂ ਦੇ ਲਲਕਾਰਿਆਂ ਦਾ ਕਠੋਰ ਨਾਦ ਉੱਠਣ ਲੱਗਿਆ। ਫਿਰੈ ਰੁੰਡ ਮੁੰਡੰ ਤਨੰ ਤਛ ਤੀਰੰ। ਅਤੇ ਤੀਰਾਂ ਨਾਲ ਪੱਛੇ ਹੋਏ ਸਿਰ ਅਤੇ ਧੜ ਰੁਲਣ ਲੱਗੇ। ਭੁਜੰਗ ਪ੍ਰਿਆਤ ਛੰਦ। ਗਿਰੈ ਮੁੰਡ ਤੁੰਡੰ ਪਸੁੰਡੰ ਗਜਾਨੰ। ਸੂਰਮਿਆਂ ਦੇ ਧੜ ਅਤੇ ਸਿਰ ਅਤੇ ਹਾਥੀਆਂ ਦੇ ਸੁੰਡ ਡਿੱਗੇ ਪਏ ਸਨ। ਫਿਰੈ ਰੁੰਡ ਮੁੰਡੰ ਸੋ ਝੁੰਡੰ ਨਿਸ਼ਾਨੰ। ਸਿਰ ਅਤੇ ਧੜ ਭੱਜੇ ਫਿਰਦੇ ਸਨ, ਝੰਡਿਆਂ ਦੇ ਢੇਰ ਲੱਗੇ ਪਏ ਸਨ। ਰੜੈ ਕੰਕ ਬੰਕੰ ਸਸੰਕਤ ਜੋਧੰ। ਭਿਆਨਕ ਕਾਂ ਬੋਲਦੇ ਸਨ ਅਤੇ ਯੋਧੇ ਸਿਸਕ ਰਹੇ ਸਨ। ਉਠੀ ਕੂਹ ਜੂਹੰ ਮਿਲੇ ਸੈਣ ਕ੍ਰੋਧੰ। ਬਹੁਤ ਰੌਲਾ ਪੈ ਰਿਹਾ ਸੀ ਅਤੇ ਕ੍ਰੋਧ ਭਰੀ ਸੈਨਾ ਆਪਸ ਵਿੱਚ ਗੁੱਥਮ ਗੁੱਥਾ ਹੋ ਰਹੀ ਸੀ। ਝਿਮੀ ਤੇਗ ਤੇਜੰ ਸਹੋਸੰ ਪਰਹਾਰੰ। ਯੋਧੇ ਕ੍ਰੋਧ ਨਾਲ ਤੇਜ਼ ਤਲਵਾਰਾਂ ਨੂੰ ਚਲਾਉਂਦੇ ਸਨ। ਖਿਮੀ ਦਾਮਣੀ ਜਾਣ ਭਾਦੋ ਮਜਾਰੰ। ਜੋ ਇਸ ਤਰ੍ਹਾਂ ਚਮਕਦੀਆਂ ਸਨ ਮਾਨੋ ਭਾਦਰੋਂ ਦੇ ਮਹੀਨੇ ਵਿੱਚ ਕਾਲੀਆਂ ਘਟਾਵਾਂ ਅੰਦਰ ਬਿਜਲੀ ਲਸ਼ਕਦੀ ਹੋਵੇ। ਹਸੇ ਕੰਕ ਬੰਕੰ ਕਸੇ ਸੂਰ ਵੀਰੰ। ਭਿਆਨਕ ਕਾਂ ਹੱਸਦੇ ਸਨ ਅਤੇ ਸੂਰਮੇ ਯੁੱਧ ਲਈ ਕਮਰ ਕਸੇ ਕਰਦੇ ਹਨ। ਢਲੀ ਢਾਲ ਮਾਲੰ ਸੁਬੇ ਤਛ ਤੀਰੰ।
ਢਾਲਾਂ ਦੀ ਮਾਲਾ ਡਿੱਗੀ ਪਈ ਹੈ ਅਤੇ ਭਿਆਨਕ ਘਾਉ ਸ਼ੋਭ ਰਹੇ ਹਨ। ਬਿਰਾਜ ਛੰਦ। ਹੱਕ ਦੇਬੀ ਕਰੰ। ਦੇਵੀ ਕਾਲੀ ਆਵਾਜ਼ ਕਰ ਰਹੀ ਹੈ। ਸੱਦ ਭੈਰੋ ਰਰੰ। ਭੈਰੋ ਭਿਆਨਕ ਸ਼ਬਦ ਬੋਲ ਰਿਹਾ ਹੈ। ਚਾ ਵੱਡੀ ਚਿੰਕਾਰੰ। ਚੁੜੇਲ ਚੀਕਦੀ ਹੈ। ਡਾਕਣੀ ਡਿਕਰੰ। ਡਾਕਣੀ ਡਕਾਰ ਮਾਰਦੀ ਹੈ। ਪਾਤਰ ਜੁਗਨ ਭਰੰ। ਯੋਗਣਾ ਪੱਖਰ ਭਰਦੀਆਂ ਹਨ। ਲੋਥ ਬਿਥੁਥਰੰ। ਲੋਥਾਂ ਖਿੰਡੀਆਂ ਪਈਆਂ ਹਨ। ਸਾਮੂਹੇ ਸੰਗਰੰ। ਆਮੋ ਸਾਹਮਣੇ ਯੁੱਧ ਹੋ ਰਿਹਾ ਹੈ। ਹੂ ਹੂ ਕੂਹੂ ਭਰੰ। ਰਣਭੂਮੀ ਰੋਲੇ ਰੱਪੇ ਨਾਲ ਭਰੀ ਪਈ ਹੈ। ਅਛਰੀ ਉਛਰੰ। ਅਪਸਰਾਵਾਂ ਉਤਸ਼ਾਹਿਤ ਹਨ। ਸਿੰਧੁਰੈ ਸਿਦਰੰ। ਰਣ ਸਿੰਘੇ ਧੁਨ ਕੱਢ ਰਹੇ ਹਨ। ਮਾਰ ਮਾਰੁਚਰੰ। ਸੂਰਮੇ ਮਾਰੋ ਮਾਰੋ ਉਚਾਰਦੇ ਹਨ। ਵੱਜ ਗੱਜੇ ਸੂਰੰ। ਵਾਜੇ ਉੱਚੀ ਸੁਰ ਵਿੱਚ ਗੱਜ ਰਹੇ ਹਨ। ਉਜਰੇ ਲੁਜਰੰ। ਲੜਾਕੇ ਉਲਝੇ ਪਏ ਹਨ। ਝੁਮਰੇ ਜੁਜਰੰ। ਯੋਧੇ ਘੁਮੇਰੀਆਂ ਖਾ ਕੇ ਡਿੱਗਦੇ ਹਨ। ਪਜਿਅੰ ਡਮਰੰ। ਡੋਰੂ ਤੰਬੂਰੇ ਅਤੇ ਤਾਲੂਣੋ ਤੰਬੂਰੰ। ਤਾਲ ਛੈਣੇ ਵੱਜਦੇ ਹਨ। ਰਸਾਵਲ ਛੰਦ। ਪਰੀ ਮਾਰ ਮਾਰੰ। ਮਾਰੋ ਮਾਰੋ ਹੋ ਰਹੀ ਹੈ। ਮੰਡੇ ਸ਼ਸਤਰ ਧਾਰੰ। ਸ਼ਸਤਰਾਂ ਦੀਆਂ ਧਾਰਾਵਾਂ ਸੂਰਮਿਆਂ ਨੂੰ ਕੱਟ ਰਹੀਆਂ ਹਨ। ਰਟੈ ਮਾਰ ਮਾਰੰ। ਮੂੰਹੋਂ ਮਾਰੋ ਮਾਰੋ ਬੋਲਦੇ ਹਨ। ਟੁਟੈ ਖੱਗ ਧਾਰੰ। ਤਲਵਾਰ ਦੀ ਧਾਰ ਖੁੰਡੀ ਪੈ ਰਹੀ ਹੈ। ਉਠੈ ਛਿੱਛ ਅਪਾਰੰ। ਅਪਾਰ ਛਿੱਟਾਂ ਉੱਠਦੀਆਂ ਹਨ। ਬਹਿ ਸਰੋਣ ਧਾਰੰ। ਅਤੇ ਲਹੂ ਦੀ ਧਾਰ ਵਗਦੀ ਹੈ। ਹਸੈ ਮਾਸ ਹਾਰੰ। ਮਾਸ ਖਾਣ ਵਾਲੇ ਹੱਸਦੇ ਹਨ। ਪੀਐ ਸਰੋਨ ਸਿਆਰੰ। ਗਿੱਦੜ ਲਹੂ ਪੀਂਦੇ ਹਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।